ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਪੋਹੇ ਦੀ ਰੈਸਪੀ ਲੈ ਕੇ ਆਈ ਹਾਂ। ਇਹ ਆਪਾਂ ਚਿੜਵੜਿਆਂ ਤੋਂ ਬਣਾ ਕੇ ਤਿਆਰ ਕਰਾਂਗੇ। ਜਦੋਂ ਤੁਹਾਨੂੰ ਹਲਕੀ ਜਿਹੀ ਭੁੱਖ ਲੱਗੀ ਹੋਵੇ ਤੇ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਤੇ ਆਓ ਬਣਾਈਏ। ਸਭ ਤੋਂ ਪਹਿਲਾਂ ਅਸੀਂ ਇੱਥੇ ਚਿੜਵੜੇ ਲੈ ਲਵਾਂਗੇ। 250 ਗ੍ਰਾਮ ਦੇ ਕਰੀਬ ਆਪਾਂ ਚਿੜਵੜੇ ਲਏ ਨੇ।
250।
ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਵਿੱਚੋਂ ਧੋ ਲਵਾਂਗੇ। ਧੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਸਾਈਡ ਤੇ ਰੱਖ ਦੇਵਾਂਗੇ। ਇਹਦੇ ਵਿੱਚ ਆਪਾਂ ਪਾਣੀ ਬਿਲਕੁਲ ਨਹੀਂ ਰੱਖਣਾ ਹੈ, ਬਸ ਧੋ ਕੇ ਸਾਈਡ ਤੇ ਰੱਖ ਦੇਣੇ ਆ। ਤੇ ਇੱਧਰ ਆਪਾਂ ਸਬਜ਼ੀਆਂ ਕੱਟ ਕੇ ਰੱਖ ਲਈਆਂ ਨੇ। ਦੇਖੋ, ਅਸੀਂ ਇਹ ਵਾਲੀਆਂ ਸਬਜ਼ੀਆਂ ਲਈਆਂ ਨੇ, ਤੁਹਾਡੇ ਘਰ ਜਿਹੜੀਆਂ ਹੈਗੀਆਂ ਤੁਸੀਂ ਉਹ ਪਾ ਸਕਦੇ ਹੋ। ਟਮਾਟਰ, ਮਟਰ, ਲੰਬੇ ਕੱਟੇ ਹੋਏ ਪਿਆਜ਼, ਬਰੀਕ ਬਰੀਕ ਗਾਜਰ ਤੇ ਨਾਲ ਆਪਾਂ ਲਈ ਹੈ ਹਰੀ ਜਿਹੜੀ ਸ਼ਿਮਲਾ ਮਿਰਚ ਹੁੰਦੀ ਉਹ ਤੇ ਹਰੀ ਮਿਰਚ। ਤੇ ਗੈਸ ਉੱਤੇ ਕੜਾਹੀ ਰੱਖਾਂਗੇ, ਸਰ੍ਹੋਂ ਦਾ ਤੇਲ ਪਾ ਦਿੰਦੇ ਹਾਂ।
ਹੁਣ ਅਸੀਂ ਇਹਦੇ ਵਿੱਚ
ਇੱਕ ਕੜਛੀ ਦੇ ਕਰੀਬ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਹੀ ਜਿਹੜੀ ਸਾਡੀ ਇਹ ਰੈਸਪੀ ਹੈ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਤੇਲ ਇੱਧਰ ਗਰਮ ਹੋ ਚੁੱਕਾ ਹੈ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਣੀ ਹੈ ਰਾਈ, ਸਾਬਤੀ ਰਾਈ ਹੁੰਦੀ, ਇੱਕ ਚਮਚ ਭਰ ਕੇ ਉਹ ਪਾ ਦੇਵਾਂਗੇ। ਨਾਲ ਆਪਾਂ ਕੜ੍ਹੀ ਪੱਤਾ ਪਾ ਦਾਂਗੇ ਥੋੜ੍ਹਾ ਜਿਹਾ ਤੇ ਨਾਲ ਹੀ ਅਸੀਂ ਇਹਦੇ ਵਿੱਚ ਲੰਬੇ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਭੁੰਨ ਲਵਾਂਗੇ। ਪਿਆਜ਼ ਜਦੋਂ 50% ਪੱਕ ਜਾਣ, ਥੋੜ੍ਹੇ ਹਲਕੇ ਜਿਹੇ ਕੱਚੇ ਰਹਿ ਜਾਣ, ਫਿਰ ਅਸੀਂ ਇਹਦੇ ਵਿੱਚ ਬਾਕੀ ਸਬਜ਼ੀਆਂ ਪਾਵਾਂਗੇ। ਬਾਕੀ ਸਬਜ਼ੀਆਂ ਜਿੱਦਾਂ ਅਸੀਂ ਗਾਜਰ ਪਾ ਦੇਵਾਂਗੇ, ਨਾਲ ਹੀ ਅਸੀਂ ਪਾ ਦਾਂਗੇ ਮਟਰ। ਇੱਕ ਅਸੀਂ ਗਾਜਰ ਲਈ, ਇਹਨੂੰ ਬਰੀਕ ਬਰੀਕ ਕੱਟ ਲਿਆ ਹੈ। ਥੋੜ੍ਹੇ ਜਿਹੇ ਆਪਾਂ ਮਟਰਾਂ ਦੇ ਦਾਣੇ ਪਾ ਦੇਵਾਂਗੇ ਤੇ ਇੱਕ ਆਪਾਂ ਛੋਟੀ ਸ਼ਿਮਲਾ ਮਿਰਚ ਲਈ ਸੀ, ਇਹ ਵੀ ਆਪਾਂ ਬਿਲਕੁਲ ਛੋਟੀ ਛੋਟੀ ਕੱਟੀ ਹੋਈ ਹੈ। ਤੇ ਥੋੜ੍ਹੀ ਜਿਹੀ ਆਪਾਂ ਨਾਲ ਮੂੰਗਫਲੀ ਪਾ ਦੇਵਾਂਗੇ। ਤੁਸੀਂ ਮੂੰਗਫਲੀ ਨੂੰ ਐਕਸਟਰਾ ਵੱਖਰੀ ਫਰਾਈ ਕਰਕੇ ਵੀ ਪਾ ਸਕਦੇ ਹੋ ਤੇ ਇੱਦਾਂ ਵੀ ਪਾ ਸਕਦੇ ਹੋ। ਅਸੀਂ ਵੱਖਰੀ ਫਰਾਈ ਨਹੀਂ ਕੀਤੀ ਹੈ, ਇੱਦਾਂ ਹੀ ਪਾ ਦਾਂਗੇ। ਤੇ ਥੋੜ੍ਹੀ ਦੇਰ ਆਪਾਂ ਸਬਜ਼ੀਆਂ ਨੂੰ ਪਕਾਵਾਂਗੇ। ਜਿੱਦਾਂ ਕਈ ਭੈਣਾਂ ਆਪਣਾ weight lose ਕਰਦੀਆਂ ਨੇ ਤੇ ਉਹ ਇੱਕ ਮੀਲ ਜਿਹੜੀ ਇਹ ਵਾਲੀ ਰੈਸਪੀ ਹੈਗੀ ਹੈ ਪੋਹੇ ਦੀ ਬਣਾ ਕੇ ਇਹਨੂੰ ਖਾ ਸਕਦੀਆਂ ਨੇ ਇੱਕ ਮੀਲ ਦੇ ਵਿੱਚ, ਜਿੱਦਾਂ ਲੰਚ ਲੈ ਲੈਣ ਜਾਂ ਬ੍ਰੇਕਫਾਸਟ ਲੈ ਲੈਣ। ਤੇ ਕਿਉਂਕਿ ਇਹ ਬਹੁਤ ਹਲਕਾ ਜਿਹਾ ਨਾਸ਼ਤਾ ਹੈਗਾ, ਕਿਸੇ ਟਾਈਮ ਵੀ ਇਹਨੂੰ ਲੈ ਸਕਦੇ ਹਾਂ। ਤੇ ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ ਤੇ ਸਬਜ਼ੀਆਂ ਜਿਹੜੀਆਂ ਸਾਡੀਆਂ ਜਲਦੀ ਪੱਕ ਜਾਣ, ਉਹਦੇ ਲਈ ਆਪਾਂ ਇਹਦੇ ਵਿੱਚ ਜਿਹੜਾ ਨਮਕ ਹੈ ਉਹ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਟਮਾਟਰ ਪਾਵਾਂਗੇ। ਪਹਿਲਾਂ ਅਸੀਂ ਬਾਕੀ ਸਾਰੀਆਂ ਸਬਜ਼ੀਆਂ ਪਕਾਵਾਂਗੇ, ਬਾਅਦ ਵਿੱਚ ਇਹਦੇ ਵਿੱਚ ਆਪਾਂ ਟਮਾਟਰ ਪਾਉਣਾ ਹੈ। ਇੱਕ ਛੋਟਾ ਚਮਚ ਆਪਾਂ ਨਮਕ ਦਾ ਪਾ ਦਿੱਤਾ ਹੈ, ਉਹ ਇੱਥੇ ਵੀਡੀਓ ਵਿੱਚੋਂ ਸਕਿੱਪ ਹੋ ਗਿਆ ਹੈ। ਤੁਸੀਂ ਨਮਕ ਪਾ ਦੇਣਾ ਤਾਂ ਜੋ ਜਿਹੜੀਆਂ ਸਬਜ਼ੀਆਂ ਹੈਗੀਆਂ ਜਲਦੀ ਪੱਕ ਜਾਣ। ਤੇ ਸਬਜ਼ੀਆਂ ਨੂੰ ਅਸੀਂ ਇੱਦਾਂ ਹੀ ਲਗਾਤਾਰ ਕੜਛੀ ਚਲਾਉਂਦੇ ਪਕਾਵਾਂਗੇ। ਇਸੇ ਲਈ ਆਪਾਂ ਬਿਲਕੁਲ ਛੋਟੀਆਂ ਛੋਟੀਆਂ ਸਬਜ਼ੀਆਂ ਕੱਟੀਆਂ ਹੈ ਕਿ ਜਿਹੜੀਆਂ ਜਲਦੀ ਪੱਕ ਜਾਣ। ਦੇਖੋ, ਇੱਧਰ ਸਬਜ਼ੀਆਂ ਸਾਡੀਆਂ ਪੱਕ ਚੁੱਕੀਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਥੋੜ੍ਹੇ ਥੋੜ੍ਹੇ ਮਸਾਲੇ ਪਾ ਦੇਵਾਂਗੇ ਸਾਰੇ ਹੀ। ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਬਿਲਕੁਲ ਲਾਲ ਮਿਰਚ ਪਾ ਦੇਵਾਂਗੇ, ਹਲਦੀ ਪਾਊਡਰ ਛੋਟਾ ਜਿਹਾ ਚਮਚ ਪਾਇਆ ਹੈ ਹਲਦੀ ਪਾਊਡਰ ਦਾ। ਸੁੱਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਸਬਜ਼ੀਆਂ ਦੇ ਵਿੱਚ ਆਪਾਂ ਭੁੰਨ ਲਵਾਂਗੇ।
ਮਸਾਲੇ ਜਦੋਂ ਸਾਰੇ ਭੁੱਜ ਜਾਣ ਤੇ ਫਿਰ ਅਸੀਂ ਇਹਦੇ ਵਿੱਚ ਚਿੜਵੜੇ ਪਾ ਦੇਵਾਂਗੇ, ਜਿਹੜੇ ਆਪਾਂ ਭਿੱਜਣੇ ਪਾ ਕੇ ਰੱਖੇ ਹੋਏ ਸੀ। ਦੇਖੋ, ਜੁੜੇ ਬਿਲਕੁਲ ਨਹੀਂ ਹੈ। ਜਦੋਂ ਤੁਸੀਂ ਇਹਨਾਂ ਨੂੰ ਧੋਣਾ ਨਾ, ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ। ਪਾਣੀ ਨਾ ਇਹਦੇ ਵਿੱਚ ਹੋਣ ਤੇ ਜਿੰਨੀ ਦੇਰ ਤੱਕ ਆਪਾਂ ਸਬਜ਼ੀਆਂ ਭੁੰਨ ਕੇ ਤਿਆਰ ਕਰਨੀਆਂ, ਉਨੀ ਦੇਰ ਤੱਕ ਬੜੇ ਖਿੱਲੇ ਖਿੱਲੇ ਜਿਹੇ ਚੰਗੀ ਤਰ੍ਹਾਂ ਪੱਕ ਜਾਂਦੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਥੋੜ੍ਹੀ ਦੇਰ ਪਕਾਵਾਂਗੇ, ਲਗਾਤਾਰ ਕੜਛੀ ਚਲਾਉਂਦੇ ਰੱਖਾਂਗੇ। ਹਰਾ ਧਨੀਆ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਤੇ ਜੇ ਤੁਸੀਂ ਜਿਹੜਾ ਨਿੰਬੂ ਹੈਗਾ ਉਹਨੂੰ ਪਸੰਦ ਕਰਦੇ ਹੋ, ਤੁਸੀਂ ਇਹਦੇ ਵਿੱਚ 1.5 ਕੁ ਚਮਚ ਨਿੰਬੂ ਦੇ ਰਸ ਦਾ ਪਾ ਦੇਵੋ, ਉਹਦੇ ਨਾਲ ਵੀ ਜਿਹੜਾ ਟੇਸਟ ਹੈਗਾ ਥੋੜ੍ਹਾ ਵਧੀਆ ਹੋ ਜਾਂਦਾ ਹੈ। ਤੇ ਇੱਥੇ ਮੈਂ ਨਿੰਬੂ ਦਾ ਰਸ ਨਹੀਂ ਪਾਇਆ ਹੈ ਕਿਉਂਕਿ ਮੇਰੇ ਕੋਲ ਨਿੰਬੂ ਨਹੀਂ ਸੀ ਘਰ ਵਿੱਚ। ਤੇ ਇੱਧਰ ਜਿਹੜੀ ਸਾਡੀ ਰੈਸਪੀ ਹੈਗੀ ਆ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਜ਼ਰੂਰ ਲਾਈਕ ਕਰਿਓ, ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।